ਹੈਲੋ ਜੀ, ਸਤਿ ਸ਼੍ਰੀ ਅਕਾਲ ਆਪ ਸਭ ਨੂੰ। ਅੱਲਾ, ਗੋਡ, ਵਾਹਿਗੁਰੂ ਰਾਮ ਦੀ ਕਿਰਪਾ ਆਪ ਸਭ ਤੇ ਬਣੀ ਰਹੇ। ਸਵਾਗਤ ਹੈ ਤੁਹਾਡੇ ਆਪਣੇ YouTube channel Iqwinder Kaur Bhunga ਤੇ। ਇਸ ਵੀਡੀਓ ਰਾਹੀਂ ਆਪਾਂ ਤੁਹਾਡੇ ਪੁੱਛੇ ਹੋਏ ਸਵਾਲਾਂ ਦੇ ਜਵਾਬ ਦੇਵਾਂਗੇ। ਸਰਦਾਰ ਜੀ ਬਹੁਤ ਵਧੀਆ gift ਲੈ ਕੇ ਆਏ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਇਹ ਹੈਗੀ ਕੱਦੂਆਂ ਦੀ ਵੇਲ, ਇਹ ਆਪਣੇ ਆਪ ਹੀ ਉੱਗ ਗਈ, ਫਿਰ ਮੈਂ ਇਹਨੂੰ ਸੰਭਾਲ ਲਿਆ। ਤੇ ਆਪਾਂ ਹੋਰ ਵੀ ਬਹੁਤ ਸਾਰੀਆਂ ਵੇਲਾਂ ਲਾਈਆਂ, ਬਹੁਤ ਸਾਰੇ ਕੱਦੂ ਲੱਗਦੇ ਆ। ਉਹਨਾਂ ਤੇ ਅਸੀਂ ਕੀ ਸਪਰੇਅ ਕਰਦੇ ਆ, ਉਹ ਵੀ ਆਪਾਂ ਤੁਹਾਨੂੰ ਦੱਸਦੇ ਆ। ਤੁਸੀਂ ਵੀਡੀਓ ਨਾਲ ਅੰਤ ਤੱਕ ਇਸੇ ਤਰ੍ਹਾਂ ਬਣੇ ਰਹਿਣਾ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਾਡੇ ਘਰ ਜਦੋਂ ਵੀ ਕਿਸੇ ਕੱਪ ਦੀ ਡੰਡੀ ਟੁੱਟ ਜਾਂਦੀ ਆ ਜਾਂ ਤਰੇੜ ਆ ਜਾਂਦੀ ਆ ਜਾਂ ਵੇਸਟੇਜ ਡੱਬੇ ਹੁੰਦੇ ਆ, ਉਹਨਾਂ ਦੇ ਵਿੱਚ ਆਪਾਂ ਛੋਟੇ ਛੋਟੇ ਇੱਦਾਂ ਪਲਾਂਟ ਲਾ ਦਈਦੇ ਆ। ਪਿਛਲੇ 2.5-3 ਸਾਲ ਤੋਂ ਇਹਨਾਂ ਦੀ ਖੂਬਸੂਰਤੀ ਇੱਦਾਂ ਹੀ ਬਰਕਰਾਰ ਆ। ਇਹ ਸੁੱਕਦੇ ਨਹੀਂ ਜਿਹੜੇ ਵਿੱਚ ਲਗਾਏ ਹੋਏ ਆ। ਕਿਨਾਰਿਆਂ ਦੇ ਵਿੱਚ ਪੱਤੇ ਨਿਕਲੇ ਆਉਂਦੇ ਛੋਟੇ ਛੋਟੇ, ਉਹ ਪੱਤੇ ਝੜ ਝੜ ਕੇ ਆਪੇ ਨਵੇਂ ਬੂਟੇ ਹੋਰ ਨਿਕਲੇ ਆਉਂਦੇ ਆ। ਇਹ ਅਜਵੈਣ ਦਾ ਹੈ ਸੈਕੰਡ ਨੰਬਰ ਤੇ। ਇਹ ਦਹੀਂ ਦੇ ਡੱਬੇ ਦੇ ਵਿੱਚ ਵੀ ਲਗਾ ਦਿੱਤਾ ਸੀ ਆਪਾਂ, ਪਰ ਤੁਸੀਂ ਨਾ ਲਗਾਇਓ ਕਿਉਂਕਿ ਇਹ ਡੱਬਾ ਜਲਦੀ ਟੁੱਟ ਜਾਂਦਾ ਆ। ਇਹ ਪੱਥਰ ਚਾਟਾ ਛੋਟੇ ਪੱਤਿਆਂ ਵਾਲਾ। ਇਹ ਸਾਰੇ ਬੂਟੇ ਇਦਾਂ ਦੇ ਆ ਕਿ ਝੜ ਝੜ ਕੇ ਆਪੇ ਨਵੇਂ ਬੂਟੇ ਪੈਦਾ ਕਰਦੇ ਰਹਿੰਦੇ ਆ। ਤੁਸੀਂ ਇਹਨਾਂ 'ਚੋਂ ਛੋਟੇ ਬੂਟੇ ਕੱਢ ਕੇ ਵੱਡੇ ਪੋਟ 'ਚ ਲਗਾ ਸਕਦੇ ਆ, ਉਹਨਾਂ 'ਚ ਗਰੋਥ ਜ਼ਿਆਦਾ ਹੁੰਦੀ ਆ। ਇਹ ਬਹੁਤ ਸੋਹਣੇ ਲੱਗਦੇ, ਜਦੋਂ ਵੀ ਕੋਈ ਆਉਂਦਾ ਹੈ ਤਾਂ ਉਹ ਬਹੁਤ ਪਸੰਦ ਕਰਦੇ ਆ। ਗਮਲੇ ਵਿੱਚ ਵੀ ਤੁਲਸੀ ਦੇ ਪਲਾਂਟ ਹੋਏ ਆ, ਇਹਨੂੰ ਕੱਢ ਕੇ ਆਪਾਂ ਵੱਡੇ ਪੋਟ 'ਚ ਲਗਾਵਾਂਗੇ। ਨਾਲ ਦੀ ਨਾਲ ਤੁਸੀਂ ਇਹਨਾਂ ਕੱਪਾਂ ਦੇ ਵਿੱਚੋਂ ਜਾਂ ਪੋਟ ਵਿੱਚੋਂ ਪਾਣੀ ਕੱਢ ਦਿਆ ਕਰੋ, ਕਿਉਂਕਿ ਬਰਸਾਤਾਂ ਦੇ ਦਿਨ ਨਾ ਮੱਛਰ ਨਾ ਪੈਦਾ ਹੋ ਸਕੇ। ਤੁਸੀਂ ਸਾਡੇ ਚੈਨਲ ਤੇ ਚੁੱਲ੍ਹਾ ਬਣਾਉਣ ਦੀਆਂ, ਚੁੱਲ੍ਹੇ ਤੇ ਖਾਣਾ ਬਣਾਉਣ ਦੀਆਂ ਵੀਡੀਓਜ਼ ਦੇਖੀਆਂ। ਕਈ ਵੀਰ ਭੈਣਾਂ ਦਾ ਸਵਾਲ ਹੁੰਦਾ ਹੈ ਕਿ ਚੁੱਲ੍ਹੇ ਦਾ ਰਿਵਾਜ ਤਾਂ ਹੁਣ ਖਤਮ ਹੋ ਗਿਆ ਆ, ਜਾਂ ਤੁਹਾਡੇ ਗੈਸ ਸਿਲੰਡਰ ਨਹੀਂ ਹੈਗਾ, ਜਾਂ ਫਿਰ ਖਾਣਾ ਬਣਾਉਣ ਦੇ ਲਈ ਤੁਸੀਂ ਚੁੱਲ੍ਹੇ ਦੀ ਵਰਤੋਂ ਕਿਉਂ ਜ਼ਿਆਦਾ ਕਰਦੇ ਆ। ਇਹਦਾ ਕਾਰਨ ਮੈਂ ਦੱਸ ਦੇਵਾਂ ਕਿ ਸਾਡੇ ਖੇਤ ਦੇ ਵਿੱਚ ਬਹੁਤ ਸਾਰੇ ਦਰਖਤ ਆ, ਸਮੇਂ-ਸਮੇਂ ਇਹਨਾਂ ਦੀ ਕਟਾਈ ਹੁੰਦੀ ਰਹਿੰਦੀ ਹੈ ਤੇ ਬਹੁਤ ਸਾਰਾ ਬਾਲਣ ਹੋ ਜਾਂਦਾ ਆ, ਬਾਲਣ ਦਾ ਯੂਜ਼ ਹੋ ਜਾਂਦਾ ਹੈ ਤੇ ਸਿਲੰਡਰ ਦੀ ਬਚਤ ਹੋ ਜਾਂਦੀ ਆ। ਸ਼ਾਮ ਦਾ ਸਮਾਂ ਆ, ਆਪਾਂ ਰਾਤ ਦੇ ਖਾਣੇ ਦੇ ਵਿੱਚ ਬਣਾਵਾਂਗੇ ਅੱਜ ਕੱਦੂ। ਹੁਣ ਆਪਾਂ ਕੱਦੂ ਦੀ ਵੇਲ ਵੱਲ ਚੱਲਦੇ ਆਂ, ਉੱਥੋਂ ਦੇਖਦੇ ਆਂ ਕੱਦੂ। ਇਹ ਵੇਲ ਤੋਂ ਆਪਾਂ ਪਹਿਲਾਂ ਵੀ ਬਹੁਤ ਸਾਰੇ ਕੱਦੂ ਤੋੜੇ ਆ। ਇਹਨੂੰ ਬਹੁਤ ਜ਼ਿਆਦਾ ਲੱਗਦੇ ਆ ਔਰ ਕੁਆਲਿਟੀ ਵੀ ਅੱਛੀ ਆ, ਬਣਦੇ ਵੀ ਟੇਸਟੀ ਆ। ਘਰ ਦੀ ਸਬਜ਼ੀ ਤਾਂ ਵੈਸੇ ਵੀ ਬਹੁਤ ਵਧੀਆ ਬਣਦੀ ਆ। ਬਰਸਾਤ ਦੇ ਦਿਨਾਂ ਵਿੱਚ ਇਹ ਵੇਲਾਂ ਬਹੁਤ ਫੈਲ ਜਾਂਦੀਆਂ ਆ। ਇਹ ਦੇਖੋ ਕੱਦੂ ਲੱਗਾ ਆ, ਇੱਦਾਂ ਬਹੁਤ ਸਾਰੇ ਵਿੱਚ ਲੱਗੇ ਹੋ ਆ, ਆਪਾਂ ਨੂੰ ਤਾਂ ਇੱਕੋ ਚਾਹੀਦਾ। ਪਹਿਲਾਂ ਵੀ ਆਪਾਂ ਇੱਥੋਂ ਤੋੜ ਕੇ ਖੱਟਾ ਮਿੱਠਾ ਕੱਦੂ ਬਣਾਇਆ ਸੀਗਾ, ਜਿਹਦੀ ਵੀਡੀਓ ਤੁਸੀਂ ਸਾਡੇ ਚੈਨਲ Iqwinder Kaur Bhunga ਤੇ ਜਾ ਕੇ ਦੇਖ ਸਕਦੇ ਹੋ। ਹੁਣ ਆਪਾਂ ਤੁਹਾਨੂੰ ਹੋਰ ਵੇਲਾਂ ਦਿਖਾਉਂਦੇ ਹਾਂ। ਇੱਥੇ ਵੀ ਇੱਕ ਛੋਟੀ ਜਿਹੀ ਵੇਲ ਲੱਗੀ ਆ, ਉਹਨੂੰ ਵੀ ਕੱਦੂ ਲੱਗਣਾ ਸ਼ੁਰੂ ਹੋ ਗਿਆ ਆ। ਆਹ ਦੇਖੋ ਇੱਕ ਲੱਗਾ ਆ। ਇਹਦੇ ਨਾਲ ਹੀ ਫਲੀਆਂ ਦੀ ਵੇਲ ਆ ਇੱਕ, ਇਹਨੂੰ ਬਹੁਤ ਸਾਰੀਆਂ ਫਲੀਆਂ ਲੱਗੀਆਂ ਆ। ਆਪਾਂ ਵੀ ਇਹ ਵੇਲ ਪਹਿਲੀ ਵਾਰ ਲਗਾਈ ਆ। ਇਹ ਸਿਹਤ ਲਈ ਬਹੁਤ ਵਧੀਆ ਹੁੰਦੀਆਂ ਆ। ਇਹ ਵੇਲ ਦੀ ਟਿੱਪ ਦੇ ਉੱਤੇ ਲੱਗਦੀਆਂ ਆ। ਇਹਨੂੰ ਪਹਿਲਾਂ ਹਲਕੇ ਜਾਮਨੀ ਕਲਰ ਦੇ ਫੁੱਲ ਲੱਗਦੇ ਆ, ਫਿਰ ਉਹਦੇ ਨਾਲ ਹੀ ਇਹ ਦੋ ਦੋ ਤਿੰਨ ਤਿੰਨ ਜਿੱਦਾਂ ਲੱਗਦੀਆਂ ਆ, ਬਹੁਤ ਵਧੀਆ ਲੱਗਦੀਆਂ ਆ। ਇਹ 2-2.5 ਗਿੱਠ ਲੰਬੀਆਂ ਹੋ ਜਾਂਦੀਆਂ ਆ। ਆਹ ਦੇਖੋ, ਬਹੁਤ ਹੀ ਸੌਫਟ ਹੁੰਦੀਆਂ। ਇਹਨਾਂ ਦੇ ਵਿੱਚ ਬੀਜ ਹੁੰਦਾ ਹੈ ਛੋਟਾ ਜਿਹਾ, ਉਹ ਤਾਂ ਬਾਅਦ ਵਿੱਚ ਪੱਕਦਾ ਹੈ, ਇਹ ਤਾਂ ਹਜੇ ਲੈਰੀਆਂ ਜਿਹੀਆਂ ਸੀਗੀਆਂ। ਹੁਣ ਆਪਾਂ ਇਹਨਾਂ ਨੂੰ ਤੋੜ ਲਿਆ। ਇਹਦੀ ਬਣਾਈ ਆ ਆਪਾਂ ਸਬਜ਼ੀ। ਸਬਜ਼ੀ ਵੀ ਬਹੁਤ ਬਹੁਤ ਟੇਸਟੀ ਬਣਦੀ ਹੈ ਇਹਦੀ। ਇਸ ਵੇਲ ਤੇ ਕਾਲੀਆਂ ਮੋਟੀਆਂ ਕੀੜੀਆਂ ਬਹੁਤ ਹੁੰਦੀਆਂ ਆ, ਪਤਾ ਨਹੀਂ ਇਹਦੇ ਫਲਾਵਰਸ ਮਿੱਠੇ ਹੁੰਦੇ ਆ ਜਾਂ ਇਹ ਫਲੀਆਂ ਕਰਕੇ। ਚਟਨੀ ਬਣਾਉਣ ਲਈ ਆਪਾਂ ਇਮਲੀ ਦੀ ਵਰਤੋਂ ਕਰੀਦੀ ਆ। ਉਹ ਗਿਟਕਾਂ ਜਿਹੀਆਂ ਮੈਂ ਇੱਥੇ ਸੁੱਟੀਆਂ ਸੀ, ਹੁਣ ਇਹ ਪੌਦੇ ਬਣ ਗਏ ਆ, ਤਿੰਨ ਚਾਰ ਬੂਟੇ ਉੱਗ ਗਏ ਇਹਦੇ। ਹੁਣ ਇਹਨੂੰ ਆਪਾਂ ਪੱਟ ਕੇ ਕਿਸੇ ਖੁੱਲ੍ਹੀ ਜਗ੍ਹਾ ਤੇ ਲਗਾ ਦੇਵਾਂਗੇ, ਸ਼ਾਇਦ ਇਹ ਵਧੀਆ ਢੰਗ ਦੇ ਨਾਲ ਹੋ ਸਕਣ। ਅਗਲਾ ਸਵਾਲ ਕਿ ਤੁਸੀਂ ਘਰ ਵਿੱਚ ਕੌਣ-ਕੌਣ ਹੋ? ਅਸੀਂ ਘਰ ਦੇ ਵਿੱਚ ਸਾਡੇ ਮੰਮੀ ਡੈਡੀ, ਮੈਂ, ਮੇਰੇ ਸਰਦਾਰ ਜੀ ਤੇ ਸਾਡਾ ਬੱਚਾ, ਅਸੀਂ ਪੰਜ ਮੈਂਬਰ ਹਾਂ ਘਰ 'ਚ। ਇਹ ਵੀ ਕੁਦਰਤੀ ਫਲਾਵਰ ਆ, ਕੰਡਿਆਲੀ ਝਾੜੀ ਜਿਹੀ ਆ, ਇਹਨੂੰ ਫਲਾਵਰ ਬਹੁਤ ਅੱਛੇ ਲੱਗਦੇ ਆ। ਦੇਖੋ ਕਿੰਨੇ ਖੂਬਸੂਰਤ ਆ। ਇੱਕ ਬੰਚ ਦੇ ਵਿੱਚ ਕਈ ਕਲਰ ਆ, ਯੈਲੋ, ਮੋਵ, ਵਾਈਟ। ਇੱਧਰ ਇਹਨੂੰ ਲੰਪ ਕਹਿੰਦੇ ਆ, ਲੰਪ ਦੀਆਂ ਝਾੜੀਆਂ। ਤੁਸੀਂ ਇਹਨਾਂ ਬੂਟਿਆਂ ਨੂੰ ਕੀ ਕਹਿੰਦੇ ਆ ਤਾਂ ਜ਼ਰੂਰ ਦੱਸਣਾ। ਬਹੁਤ ਸੋਹਣੇ ਲੱਗਦੇ ਆ ਇਹ। ਇਹ ਸਾਡੇ ਏਰੀਏ 'ਚ ਆਮ ਹੀ ਉੱਗੇ ਹੁੰਦੇ ਆ, ਝਾੜੀਆਂ ਦੇ ਰੂਪ ਵਿੱਚ ਇਹ ਹੁੰਦੇ ਆ। ਕੁਦਰਤੀ ਖੂਬਸੂਰਤੀ ਇੱਥੋਂ ਝਲਕਦੀ ਆ। ਹੈਗੀ ਆਪਾਂ ਅਰਬੀ ਲਗਾਈ ਸੀ, ਪਰ ਬਹੁਤੀ ਢੰਗ ਨਾਲ ਹੋਈ ਨਹੀਂ, ਪੱਤੇ ਛੋਟੇ ਛੋਟੇ ਰਹਿ ਗਏ। ਹੁਣ ਬਰਸਾਤ ਕਰਕੇ ਸ਼ਾਇਦ ਹੋ ਜਾਣ ਢੰਗ ਨਾਲ। ਹੁਣ ਆਪਾਂ ਤੁਹਾਨੂੰ ਸੈਰ ਕਰਾਵਾਂਗੇ ਖੇਤ ਦੇ ਦੂਜੇ ਪਾਸੇ ਦੀ, ਪਰ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਸਰਦਾਰ ਜੀ ਕੀ gift ਲੈ ਕੇ ਆਏ। ਬਹੁਤ ਹੀ ਵਧੀਆ, ਬਹੁਤ ਦੇਰ ਬਾਅਦ ਮੈਨੂੰ ਮਿਲਿਆ ਇਹ gift. ਖਰੀਦਣ ਜਾਂਦੇ ਸੀ, ਕਈ ਵਾਰੀ ਯਾਦ ਨਹੀਂ ਰਹਿੰਦਾ ਸੀਗਾ ਜਾਂ ਮਿਲਦਾ ਨਹੀਂ ਸੀਗਾ, ਹਨਾ, ਜਿੱਦਾਂ ਦਾ ਅਸੀਂ ਚਾਹੁੰਦੇ ਸੀਗੇ। ਆਹ ਦੇਖੋ, ਨਿਤਨੇਮ ਕਰਨ ਵੇਲੇ ਹੈ ਨਾ ਗੁਟਕਾ ਸਾਹਿਬ ਰੱਖਣ ਦੇ ਲਈ ਇਹਨੂੰ ਰੇਲ ਕਹਿੰਦੇ ਆ। ਸਰਦਾਰ ਜੀ ਲੈ ਕੇ ਆਏ, ਬਹੁਤ ਫਿਨਿਸ਼ਿੰਗ ਦੇ ਨਾਲ ਬਣੀ ਹੋਈ ਆ। ਪਹਿਲਾਂ ਵੀ ਇੱਕ ਦੋ ਦੁਕਾਨਾਂ ਤੇ ਆਪਾਂ ਪਤਾ ਕੀਤਾ ਸੀਗਾ ਤਾਂ ਕੋਈ ਖਾਸ ਢੰਗ ਦੇ ਨਾਲ ਨਹੀਂ ਸੀ ਬਣਾਈ ਹੋਈ। ਇਹ ਬਹੁਤ ਅੱਛੀ ਲੱਗ ਰਹੀ ਆ। ਆਪਾਂ ਇਹਦੇ ਤੇ ਸਤਿਕਾਰ ਦੇ ਨਾਲ ਗੁਟਕਾ ਸਾਹਿਬ ਰੱਖ ਕੇ ਪਾਠ ਕਰ ਸਕਦੇ ਹਾਂ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਘੀਆ ਦੀ ਵੇਲ। ਇਹਨੂੰ ਪਹਿਲਾਂ ਬਹੁਤ ਸਾਰੀਆਂ ਲੱਗੀਆਂ ਸੀਗੀਆਂ, ਫਿਰ ਗਰਮੀ ਕਰਕੇ ਜ਼ਿਆਦਾ ਹਟ ਗਈਆਂ। ਹੁਣ ਬਰਸਾਤ ਕਰਕੇ ਨਾ ਦੁਬਾਰਾ ਸ਼ੁਰੂ ਹੋ ਗਈਆਂ ਲੱਗਣੀਆਂ, ਬਹੁਤ ਵੇਲ ਫੈਲ ਗਈ ਆ। ਸਟਿੱਕ ਦੇ ਨਾਲ ਮੈਂ ਇਸ ਕਰਕੇ ਇਹਨੂੰ ਫਰੋਲ ਰਹੀ ਹਾਂ ਕਿਉਂਕਿ ਬਰਸਾਤੀ ਮੌਸਮ ਆ, ਬਹੁਤ ਸਾਰੇ ਕੀੜੇ ਮਕੌੜੇ ਆ, ਬਹੁਤ ਸਾਰੇ ਜਾਨਵਰ ਆ, ਕਈ ਵਾਰੀ ਜਾਨਵਰ ਘਰ ਤੱਕ ਵੀ ਪਹੁੰਚ ਜਾਂਦੇ ਆ, ਤਾਂ ਇਸ ਕਰਕੇ ਹਰ ਵੇਲੇ ਡਰ ਬਣਿਆ ਰਹਿੰਦਾ ਆ। ਬਾਕੀ ਤਾਂ ਚਲੋ ਪਰਮਾਤਮਾ ਦੀ ਕਿਰਪਾ ਚਾਹੀਦੀ ਆ। ਹੁਣ ਆਪਾਂ ਤੁਹਾਨੂੰ ਦਿਖਾਉਣੇ ਸੰਤਰਿਆਂ ਦੇ ਬੂਟੇ, ਤਿੰਨ ਚਾਰ ਸੰਤਰਿਆਂ ਦੇ ਬੂਟੇ ਆ। ਆਹ ਜਿਹੜਾ ਬੂਟਾ, ਇਹਨੂੰ ਬਹੁਤ ਸਾਰਾ ਫਲ ਲੱਗਾ ਹੋਇਆ ਸੀਗਾ। ਕਿਸੇ ਨੇ ਵੱਟ ਤੋਂ ਦਰਖਤ ਵਢਾਇਆ ਤੇ ਉਹ ਦਰਖਤ ਇਹਦੇ ਉੱਪਰ ਆ ਕੇ ਡਿੱਗ ਗਿਆ ਤੇ ਇਹਦੀਆਂ ਉੱਪਰਲੀਆਂ ਟਾਹਣੀਆਂ ਟੁੱਟ ਗਈਆਂ ਸੀਗੀਆਂ, ਪਰ ਫਿਰ ਵੀ ਫਲ ਆ ਜਿਹੜਾ ਥੱਲੇ ਵਾਲੀਆਂ ਟਾਹਣੀਆਂ ਨੂੰ ਕਾਫੀ ਲੱਗਾ ਆ। ਆਹ ਹੈਗਾ ਆ, ਅਸੀਂ ਛੋਟਾ ਜਿਹਾ ਪਲਾਂਟ ਲਗਾਇਆ ਹੋਰ ਸੰਤਰੇ ਦਾ। ਆਹ ਹਲਦੀ ਦੇ ਪੌਦੇ ਆ। ਇਹ ਕੱਦੂਆਂ ਦੀ ਵੇਲ ਆ, ਇਹ ਹੋਰ ਕਿਸਮ ਦੀ ਆ। ਇਹਦੀਆਂ ਵੀਡੀਓਜ਼ ਪਹਿਲਾਂ ਵੀ ਪਾਈਆਂ, ਉਹਨਾਂ ਨੂੰ ਦੇਖ ਕੇ ਤੁਸੀਂ ਸਵਾਲ ਕੀਤਾ ਸੀ ਕਿ ਵੇਲਾਂ ਨੂੰ ਕਿਹੜੀ ਸਪਰੇਅ ਕਰਦੇ ਆ।
ਕਿ ਇੰਨਾ ਜ਼ਿਆਦਾ ਫਲ ਲੱਗਦਾ ਆ। ਅਸੀਂ ਤੁਹਾਨੂੰ ਦੱਸ ਦਈਏ ਕਿ ਅਸੀਂ ਕੋਈ ਵੀ ਸਪਰੇਅ ਨਹੀਂ ਕਰਦੇ। ਕਿਚਨ ਦਾ ਸਾਰਾ ਵੇਸਟੇਜ ਆ ਅਸੀਂ ਇੱਕ ਟੋਏ ਦੇ ਵਿੱਚ ਪਾਉਂਦੇ ਰਹੀਦਾ ਆ। ਜਦੋਂ ਇਹ ਬੀਜਣਾ ਆ ਤਾਂ ਉਹਦੀ ਮਿੱਟੀ ਦੇ ਵਿੱਚ ਮਿਕਸ ਕਰ ਦਈਦਾ ਆ ਤੇ ਚੁੱਲ੍ਹੇ ਦੀ ਸਵਾਹ ਆ, ਇਹਦੇ ਕੀੜੇ ਮਕੌੜਿਆਂ ਤੋਂ ਬਚਾਉਣ ਦੇ ਲਈ ਅਸੀਂ ਉੱਤੇ ਛਿੜਕਾਅ ਕਰ ਦਈਦਾ ਆ। ਇਸ ਤੋਂ ਇਲਾਵਾ ਆਪਾਂ ਕੁਛ ਵੀ ਇਹਦੇ ਤੇ ਸਪਰੇਅ ਨਹੀਂ ਕਰਦੇ, ਇਹ ਟੋਟਲੀ organic ਆ। ਇਸ ਵੇਲੇ ਵੀ ਨਾ ਇਸ ਵੇਲ ਨੂੰ 7 ਕੱਦੂ ਲੱਗੇ ਹੋ ਆ, ਤੁਸੀਂ ਦੇਖ ਲਓ। ਤੁਸੀਂ ਵੀ ਆਪਣੇ ਘਰਾਂ ਵਿੱਚ ਜਗ੍ਹਾ ਦੇ ਹਿਸਾਬ ਨਾਲ ਘਰੇਲੂ ਬਗੀਚੀ ਦਾ ਕੰਮ ਕਰੋ, ਜਿਹਦੇ ਵਿੱਚ ਫੁੱਲ, ਬੂਟੇ, ਸਬਜ਼ੀਆਂ ਲੱਗਣ, ਕਿਉਂਕਿ ਇਹ ਮਨ ਨੂੰ ਬਹੁਤ ਸਕੂਨ ਦਿੰਦੇ ਆ। ਤਾਜ਼ੀ ਸਬਜ਼ੀ ਦਾ ਤਾਂ ਸਵਾਦ ਹੀ ਅਲੱਗ ਹੁੰਦਾ ਆ ਤੇ ਸਿਹਤ ਲਈ ਵੀ ਵਧੀਆ ਹੁੰਦੀਆਂ ਆ। ਤੁਸੀਂ ਵੀ ਥੋੜ੍ਹੀ ਜਿਹੀ ਮਿਹਨਤ ਕਰੋ, ਸਰੀਰਕ ਤੇ ਮਾਨਸਿਕ ਤੰਦਰੁਸਤੀ ਪਾਓ। ਧੰਨਵਾਦ।